ਤੀਵੀਂ ਤਾਂ ਨਹੀਂ ਲੱਗਦੀ, ਮੇਰਾ ਕਿਹੜਾ ਹਜੇ ਤੱਕ ਵਿਆਹ ਹੋਇਆਗਾ।
ਫਿਰ ਤੂੰ ਕਿਉਂ ਤੇ ਜੇ ਤੇਰੇ ਆਹੀ ਲੱਛਣ ਰਹੇ, ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ ਹੈਗੀ, ਮਰ ਜਾਣਿਆ। ਹਾਂ।
ਮੈਂ ਕਿਹੜਾ ਉਹਨੂੰ ਛੇੜਦਾ ਵਿਚਾਰੀ ਨੂੰ, ਉਹ ਮੈਨੂੰ ਵਧੀਆ ਬੁਲਾ ਲੈ, ਮੈਂ ਵਧੀਆ ਬੁਲਾ ਲੈਂਦਾ ਸੀ, ਕਿਹੜਾ ਗਲਤ ਆਂਗੇ।
ਮੇਰੀ ਗੱਲ ਸੁਣ, ਕਹਿੰਦਾ ਛੇੜਦਾ, ਐ ਕਰ ਫਿਰ ਛੇੜ ਕੇ ਦੇਖ ਲੈ।
ਹਾਂ।
ਲੱਤਾਂ ਤੇ ਦਬਾਉਣੀਆਂ ਨੇ।
ਤੂੰ ਵੀ ਜੀਜਾ ਦੋਨੇ ਨੇ ਮਗਰ ਪੈ ਗਏ, ਤੂੰ ਤਾਂ ਮੇਰਾ ਸਾਥ ਦੇ ਲਿਆ ਕਰ।
ਓਏ ਮੇਰੀ ਗੱਲ ਸੁਣ ਲਾ, ਤੈਂ ਅੱਜ ਕੋਈ ਗੱਲ ਨਹੀਂ ਕਰਨੀ, ਪ੍ਰੀਤ ਬਾਰੇ ਆਪਣੀ ਲੋਹੜੀ ਮਨਾ, ਆਪਦਾ ਪਿੰਡ ਜਾ।
ਹਾਂ, ਦਫਾ ਹੋ।
ਪਿੰਡ ਹੁਣ ਤੁਸੀਂ ਮੈਨੂੰ ਪਿੰਡ ਹੁਣ ਡੱਕਰੀ ਜਾਂਦੇ ਹੋ, ਪਹਿਲਾਂ ਤਾਂ ਕਹਿੰਦੀ ਆਉਂਦਾ ਨਹੀਂ, ਆਉਂਦਾ ਨਹੀਂ, ਆਉਂਦਾ ਨਹੀਂ, ਜਦੋਂ ਹੁਣ ਆ ਗਿਆ ਤੁਸੀਂ ਹੁਣ ਧੱਕੇ ਮਾਰ ਕੇ ਘਰੋਂ ਕੱਢਦੇ ਹੋ ਤੁਸੀਂ।
ਭੇਜ ਕੇ ਹਟੂਗੀ, ਫੜਾ ਬਈ ਡੱਬੀ। ਨਹੀਂ ਆ ਜਾ ਹੁਣ, ਮੱਥਾ ਟੇਕ ਲਈਏ, ਕਿੱਥੇ ਵੜੀ ਹੋਈ ਆ?
ਮੈਂ ਤਾਂ ਧੂਈ ਤੇ ਬੈਠੂ, ਨਹੀਂ ਫਿਰ ਮੈਂ ਐਵੇਂ ਨਾ, ਮੈਂ ਨਹੀਂ ਲਾਉਂਦਾ ਹੁੰਦਾ ਅੱਗ ਨਾ।
ਨਹੀਂ ਆ ਜਾ ਹੁਣ। ਸਮਾਨ
ਓਏ ਆ ਜਾ ਭਾਈ, ਆ ਜਾ।
ਹੋ ਫਿਰਦੀ ਆ ਸੌਕਣ ਗੇਟ ਕੋਲ, ਦੱਸ ਉੱਥੇ ਕੀ ਕਰਦੀ ਆ? ਸਮਾਨ ਲੈ ਕੇ ਇਧਰੋਂ ਆ ਜਾ।
ਚੱਲ ਅੱਗ ਬਾਲ।
ਉਹ ਖੜ ਜੋ।
ਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਕੀ ਹਾਲ ਹੈ? ਆ ਲਓ ਜੀ, ਆ ਦੇਖੋ।
ਭਾਈ ਅਸੀਂ
ਅਸੀਂ ਮਨਾ ਰਹੇ ਹਾਂ ਕੀ? ਉਹ ਹੋਲੀ ਕਾਹਨੂੰ ਆ ਰਿਹਾ, ਲੋਹੜੀ ਹੈ, ਲੋਹੜੀ ਮਨਾ ਰਹੇ ਹਾਂ। ਲਓ ਜੀ।
ਲੋਹੜੀ ਵੀ ਲੋਹੜੀ, ਤੁਹਾਡਾ ਮੁੰਡਾ ਚੜ੍ਹਿਆ ਘੋੜੀ, ਘੋੜੀ ਨੇ ਮਾਰੀ ਲੱਤ, ਤੁਹਾਡੇ ਮੁੰਡੇ ਦੇ ਹੁਣ ਸੱਤ ਫੜਾ।
ਮੇਰੀ ਗੱਲ ਸੁਣ।
ਲਓ ਜੀ।
ਅੱਗ ਤਾਂ ਬਲ ਗਈ, ਅੱਗ ਤਾਂ ਬਲ ਗਈ।
ਹਾਂ ਜੀ।
ਤੇ ਹੁਣ ਛਿੰਦਰ ਤਾਈ, ਤੁਸੀਂ ਸਾਰੇ ਜਣੇ ਆ ਜਿਓ ਜਿਨ੍ਹਾਂ ਨੇ ਆਉਣਾ ਇਹਦੇ ਚ ਸੀਨ ਚ, ਚੱਲਦੇ ਜੀ।
ਆਜੋ, ਆਜੋ, ਸਾਰੇ ਆਜੋ। ਤੂੰ ਵੀ ਆਏਗਾ? ਆ ਮੁੰਡਾ ਸਪੈਸ਼ਲ ਆਇਆ ਜੀ ਦੇਖਣ। ਸੀਨ ਚ ਵੜ ਜਾ, ਦੇਖੀ ਜਾਊ। ਕਹਿੰਦਾ ਮੈਂ ਤਾਂ ਕੈਮਰੇ ਕਨੀ ਨਾ ਪਰ ਦੇਖੀ। ਆਜੋ ਜੀ, ਆਜੋ, ਸਾਰੇ ਆਜੋ। ਉਹਨਾਂ ਨੂੰ ਵੀ ਤਾਰ ਲਓ ਥੱਲੇ।
ਹਲੇ ਹਲੇ ਨਹੀਂ, ਹਲੇ ਨਹੀਂ ਆਉਣਾ। ਜਾਂ ਸੀਨ ਚੱਲੇਗਾ।
ਹਾਂ, ਲੈ ਸ਼ਿੰਦਰ ਤਾਈ ਤੁਰੀ ਆਂਦੀ ਐ, ਤਾਂ ਆਪਦੇ ਸਪੋਰਟਰਾਂ ਨੂੰ ਲਿਆਈ ਆਬੂ। ਨਹੀਂ ਮੈਂ ਮਰ ਜਾ ਖਾਸੇ ਨੇ।
ਮੇਰਾ ਕੱਲੀ ਦਾ ਹੀ ਆ।
1, 2, 3, ਸਟਾਰਟ।
ਰੁੜ ਜਾਣਾ, ਪਤਾ ਨਹੀਂ ਕਿੱਥੇ ਮਰ ਗਿਆ, ਹਲੇ ਤੱਕ ਨਹੀਂ ਆਇਆ। ਦੱਸ ਇੱਧਰ ਧੂਣੀ ਵੀ ਬਲ ਗਈ। ਭਲਾ ਦੱਸ ਮੈਂ ਮੱਥਾ ਕਿਵੇਂ ਟੇਕਾਂਗੀ? ਪਤਾ ਨਹੀਂ ਕਿੱਥੇ ਧੱਕੇ ਖਾਂਦਾ। ਆਲੇ ਗਵਾਂਢੀ ਵੀ ਆ ਗਏ। ਆ ਜਾ, ਆ ਜਾ ਤਾਈ, ਆ ਜਾ।
ਤੂੰ ਕਿਹੜਾ ਘੱਟ ਕਰੀ ਫਿਰਦਾ? ਤੇਰੀ ਪੱਗ ਦਾ ਰੰਗ ਦੇਖ ਲੈ।
ਵਧਾਈਆਂ,
ਵਧਾਈਆਂ ਭਾਈ।
ਵਧਾਈਆਂ ਮਾਤਾ, ਤੁਹਾਨੂੰ ਵੀ ਵਧਾਈਆਂ।
ਹਾਂ, ਬਹੁਤ ਵਧੀਆ ਕਰਿਆ, ਅੱਜ ਆਪਾਂ ਲੋਹੜੀ ਮਨਾਉਣ ਲੱਗੇ ਆ।
ਹੋਰ ਤਾਈ?
ਹਾਂ, ਬਹੁਤ ਵਧੀਆ।
ਆ ਜਾਓ, ਆ ਜਾਓ ਭੈਣ, ਤੁਸੀਂ ਵੀ ਆ ਜਾਓ। ਉੱਥੇ ਕਿਉਂ ਖੜ ਗਈਆਂ ਕੁੜੇ, ਮੱਥਾ ਟੇਕ ਲਓ, ਆ ਜਾਓ।
ਓਏ ਆ ਜਾਓ ਭਾਈ, ਤੁਸੀਂ ਵੀ ਆ ਜਾਓ, ਤੁਸੀਂ ਕਾਹਨੂੰ ਬੈਠੇ ਇੱਥੇ, ਤੁਸੀਂ ਵੀ ਆ ਜਾਓ।
ਲਓ ਜੀ, ਮੱਥਾ ਟੇਕ ਲਓ।
ਮੱਥਾ ਟੇਕੋ ਨਾਲੇ।
ਸਾਰਿਆਂ ਨੂੰ ਦੇ ਦਿਓ ਜੀ ਥੋੜੇ ਥੋੜੇ, ਮੱਥਾ ਟੇਕ ਲੈਣੇ।
ਲਾ ਬਾਪੂ। ਮੱਥਾ ਟੇਕ ਲਾ ਭਾਈ ਓਏ। ਲਾ ਭਾਈ।
ਮੱਥਾ ਟੇਕਣਾ, ਖਾਣੀਆਂ ਨਹੀਂ ਹੈਗੀਆਂ।
ਦਲੀਦਰ ਜਾਏ, ਦਲੀਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ, ਦਲੀਦਰ ਜਾਏ, ਦਲੀਦਰ ਦੀ ਜੜ।
ਇੱਕ ਮਿੰਟ ਤਾਈ, ਉੱਧਰ ਨਾ ਦੇਖਿਆ ਕਰ।
ਹਾਂ, ਤਾਈ ਇੱਧਰ ਝਾਕੀ ਜਾਂਦੀ ਐ। ਦੱਸ। ਹਾਂ। ਚਿਆਨੋ।
ਈਸਰ ਆਏ, ਦਲੀਦਰ ਜਾਏ, ਦਲੀਦਰ ਦੀ ਜੜ ਚੁੱਲ੍ਹੇ, ਦਲੀਦਰ ਜਾਏ, ਦਲੀਦਰ ਦੀ ਜੜ ਚੁੱਲ੍ਹੇ ਪਾਈ।
ਲੈ ਵੀ ਸਾਰੇ ਪ੍ਰਸ਼ਾਦ ਲੈ ਲਓ। ਆਹ, ਪ੍ਰਸ਼ਾਦ ਕਹਿ ਰਹੀ ਹਾਂ, ਕੀ ਕਹਿੰਦੇ ਹੁੰਦੇ ਆ?
ਆਹੋ, ਕੋਈ ਨਾ, ਕਹਿ ਦੇ।
ਯਾਰ ਇੱਕ ਮਿੰਟ, ਮੇਰੇ ਤੋਂ ਗਲਤ ਹੋ ਗਿਆ ਡਾਇਲੋਗ।
ਰਿਉੜੀਆਂ ਕਹਿੰਦੇ।
ਆ ਲੈ ਭਾਈ, ਰਿਉੜੀਆਂ। ਰੁੱਝ ਜਾਣਾ, ਪਤਾ ਨਹੀਂ ਕਿੱਥੇ ਮਰਿਆ, ਹਲੇ ਤੱਕ ਨਹੀਂ ਦੱਸ ਘਰ ਆਇਆ। ਆ ਧੂਣੀ ਵੀ ਬਲ ਗਈ, ਮੱਥਾ ਟੇਕਣਾ ਉੱਧਰੋਂ। ਗਵਾਂਢੀ ਵੀ ਆਉਣ ਵਾਲੇ ਹੋ ਗਏ। ਚਲੋ ਮੱਥਾ ਟੇਕ ਲਈਏ ਆਪਾਂ। ਪਤਾ ਨੀ ਕਿੱਥੇ ਮਰਿਆ। ਲੈ ਤਾਈ ਵੀ ਆ ਗਈ। ਆ ਜਾ, ਆ ਜਾ ਤਾਈ। ਸਿੰਦਰ ਤਾਈ ਆ ਗਈ, ਸਿੰਦਰ ਤਾਈ। ਥੋੜਾ ਘੱਟ ਬੋਲ।
ਉਹ ਲੈ ਚਰਨੋ, ਚੱਲ ਲੈ ਲਾ ਮੱਥਾ ਟੇਕ।
ਵਧਾਈਆਂ ਤਾਈ ਲੋਹੜੀ ਦੀਆਂ।
ਹਾਂ, ਤੁਹਾਨੂੰ ਵੀ ਭਾਈ ਵਧਾਈਆਂ।
ਆ ਲਓ ਮੱਥਾ ਟੇਕ ਲਓ।
ਤੁਹਾਡੇ ਭਤੀਜੇ ਦੀ ਲੋਹੜੀ ਆ, ਵਧੀਆ।
ਆ ਗਿਆ ਤੂੰ ਵੀ ਹੈ?
ਤਾਈ, ਸਾਰੀਆਂ ਬੁੜੀਆਂ ਨੂੰ ਇਕੱਠੇ ਕਰਕੇ ਲੈ ਕੇ ਆਈਆਂ ਹੈ।
ਹੋਰ ਮੈਂ ਕਿਹਾ ਮੇਰੇ ਪੋਤੇ ਦੀ ਲੋਹੜੀ ਆ, ਚਲੋ ਭਾਈ ਆਪਾਂ ਵੱਢੀਏ ਹੱਸ ਖੇਡ ਕੇ।
ਤੁਸੀਂ ਇੱਧਰ ਆ ਜਾਓ ਮੇਰੇ ਨਾਲ।
ਉਹ ਲੈ ਬਾਈ, ਸਾਨੂੰ ਵੀ ਤੇਰੇ ਮੱਥਾ ਟੇਕ ਲਈਏ।
ਲੈ ਵੀ, ਚਲੋ ਤਾਈ, ਬੋਲੋ।
ਈਸਰ ਆਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਹੋ ਗਿਆ ਤਾਈ ਸੱਤ ਵਾਰ। ਹੋਰ ਤਾਈ, ਫਿਰ ਪ੍ਰੋਗਰਾਮ ਉਧਰ ਵਧੀਆ?
ਆਏ ਵਧੀਆ, ਬਹੁਤ ਵਧੀਆ ਹੋਇਆ।
ਸਤਿ ਸ਼੍ਰੀ ਅਕਾਲ ਬਾਪੂ ਜੀ। ਮੇਰਾ ਤਾਂ ਧਿਆਨ ਨਹੀਂ ਫਿਰਿਆ।
ਕੋਈ ਨਹੀਂ।
ਤੇਰਾ ਕਾਹਨੂੰ ਧਿਆਨ ਹੈ ਨਾ ਸੌਕਣੇ, ਤੇਰਾ ਧਿਆਨ ਪਤਾ ਨਹੀਂ ਕਿੱਥੇ ਫਿਰਦਾ।
ਕਿਹਾ ਕੁਛ ਚਰਨ ਨੂੰ?
ਨਾ, ਮੈਂ ਤਾਂ ਨਹੀਂ ਕੁਛ ਕਿਹਾ, ਮੇਰੀ ਤਾਂ ਆਈ ਤੂੰ ਤਾਂ ਨਾ ਮੈਨੂੰ ਕਰਨਾ ਪਊ ਬੇਬੇ ਨੂੰ ਫੋਨ। ਮੱਥਾ ਟੇਕ ਲੈ, ਮੱਥਾ ਟੇਕ ਕੇ ਜਾ।
ਚਰਨੋ, ਏ ਚਰਨੋ, ਏ ਚਰਨੋ, ਮੇਰੀ ਤਾਂ ਗੱਲ ਸੁਣ ਲਾ।
ਹਾਂ ਹਾਂ।
ਤੂੰ ਬੇਬੇ ਨੂੰ ਫੋਨ ਕਰਕੇ ਨਾ ਇਹਨੂੰ ਭੇਜ ਪਿੰਡ।
ਦੇਖੀ, ਛਿੰਦੇ ਹੋਣਾ ਤਾਂ ਹਜੇ ਤੱਕ ਆਏ ਹੀ ਨਹੀਂ ਹੈਗੇ।
ਤੇ ਤੇਰੇ ਛਿੰਦੇ ਦਾ ਕੀ ਪਤਾ ਕਿੱਥੇ ਫਿਰਦਾ ਹੋਊਗਾ। ਮੈਂ ਭੇਜ ਦਿੰਦੀ ਹਾਂ ਕੋਈ ਨਾ।
ਦੇਖੀ ਬਣੇ, ਮੈਂ ਕੀ ਕਿਹਾ ਗਾ? ਤੁਸੀਂ ਤਾਂ ਮੇਰੇ ਗਲ ਪੈ ਜਾ ਕਰੋ ਬਸ।
ਮੈਂ ਤੂੰ ਤਾਂ ਕਹੇ ਬਗੈਰ ਹੀ ਬਹੁਤ ਕੁਛ ਕਰਨ ਲੱਗ ਰਿਹਾ ਬੇ। ਸ਼ਰਮ ਕਰ ਲੈ ਸ਼ਰਮ, ਤੈਨੂੰ ਏਦੂੰ ਵਧੀਆ ਲਿਆ ਕੇ ਦਊਂਗੀ।
ਪ੍ਰੀਤ ਜੀ, ਮੈਂ ਕੁਛ ਕਿਹਾ ਤੁਹਾਨੂੰ?
ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਮੈਨੂੰ ਕੁਛ ਕਿਹਾ?
ਫੇਰ ਦੇਖ ਲਾ ਲੈ, ਉਹੀ ਕਹੀ ਜਾਂਦੇ ਨੇ।
ਉਹ ਇਹ ਤਾਂ ਆਪਣੀ ਵੀ ਸ਼ਰਮ ਕਰਦਾ।
ਪਿੰਡ ਭੇਜਣ ਨੂੰ ਫਿਰਦੇ ਆ ਅਗਲੇ।
ਇਹ ਤਾਂ ਸ਼ਰਮ ਲਾਤੀ, ਜਿਹਨੇ ਲਾਤੀ ਸ਼ਰਮ ਉਹਨੂੰ।
ਇਹਨੂੰ ਪਿੰਡ ਭੇਜ ਬਸ।
ਉਹਦੇ ਫੁੱਟ ਕੇ ਕਰਮ।
ਮੈਂ ਤਾਂ ਉਹਨਾਂ ਨੂੰ ਸੈੱਟ ਕਰਨ ਆਇਆ ਸੀ ਆਮਲੀਆਂ ਨੂੰ ਵੀ ਹਾਂ ਚੱਲ।
ਆਹੋ, ਜਾਣਦਾ ਮੈਂ ਤੇਰੇ ਅਮਲਿਆਂ ਨੂੰ ਸੈੱਟ ਕਰਨ ਆਇਆ ਸੀ ਤੂੰ।
ਤੁਸੀਂ ਤਾਂ ਸੈੱਟ ਨਹੀਂ ਕਰਦੇ ਦੱਸ ਉਹਨਾਂ ਨੂੰ।
ਖਬਣੀ ਕਿੱਥੇ ਰਹਿ ਗਿਆ ਬਸ।
ਤੁਸੀਂ ਤਾਂ ਮੈਨੂੰ ਡੱਕਰ ਨੂੰ ਫਿਰਦੇ ਹੋ।
ਨਹੀਂ ਆ ਜਾਂਦਾ, ਤੈਂ ਕੀ ਕਰਾਉਣਾ ਉਹ ਤੋਂ ਇੱਥੇ ਆ ਕੇ।
ਨਹੀਂ, ਮੱਥਾ ਟੇਕ ਲੈਂਦਾ, ਲੇਟ ਹੋਈ ਜਾ ਰਹੇ ਆ ਫਿਰ।
ਟਿਕਾ ਲਈ ਉਹਦਾ ਮੱਥਾ।
ਸਿੰਦਰ ਤਾਈ ਦੇ ਵੀ ਜਾਣਾ ਆਪਾਂ ਨੇ।
ਹੂੰ।
ਮੈਂ ਵੀ ਨਾਲ ਚੱਲੂੰਗਾ ਸਿੰਦਰ ਤਾਈ ਦੇ।
ਅੱਛਾ, ਉੱਥੇ ਕੀ ਕਰੇਗਾ ਤੂੰ?
ਆ ਉਹਨੇ ਮੰਜਾ ਡਾਹ ਦੇ ਤਾਈ, ਉਹਨਾਂ ਮਰ ਤਾਂ ਸੇਕ ਲੈਣਗੇ, ਕੁਰਸੀਆਂ ਕਰਸੀਆਂ ਲਾ ਦੇ।
ਆ ਮੈਨੂੰ ਫੜਾ, ਨਹੀਂ ਤੂੰ ਲੈ ਆ ਜਾ, ਭੱਜ।
ਆਪਾਂ ਇਕੱਠੇ ਬੈਠਾਂਗੇ।